ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ ਹੈ, ਜਿੱਥੇ ਸੜਕੀ ਹਾਦਸਾ ਵਾਪਰਿਆ ਹੈ। ਬੱਸ ਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਤੇ ਮੋਟਰਸਾਈਕਲ ਦਾ ਹਾਲ ਵੇਖ ਲਓ, ਇਹ ਮੋਟਰਸਾਈਕਲ ਪੂਰੇ ਤਰੀਕੇ ਦੇ ਨਾਲ ਬੱਸ ਦੇ ਹੇਠਾਂ ਵੜ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਸਨ, ਮਾਤਾ ਪਿਤਾ ਤੇ ਉਹਨਾਂ ਦਾ ਮਾਸੂਮ ਬੱਚਾ। ਤੇ ਦੱਸ ਦਈਏ ਕਿ ਇਹ ਫਾਜ਼ਿਲਕਾ ਰੋਡ ਤੇ ਜਿਵੇਂ ਹੀ ਚੜਨ ਲੱਗਦੇ ਨੇ ਤਾਂ ਫਾਜ਼ਿਲਕਾ ਵਾਲੀ ਸਾਈਡ ਤੋਂ ਆ ਰਹੀ ਬੱਸ ਦੇ ਨਾਲ ਟੱਕਰ ਹੋਈ ਹੈ। ਇੱਕ ਜਣੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਪਤਨੀ ਤੇ ਜਿਹੜਾ ਬੱਚਾ ਹੈ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਰੋਜ਼ਪੁਰ ਦੇ ਵਿੱਚ ਤੇਜ਼ ਰਫ਼ਤਾਰ ਦਾ ਇੱਕ ਕਹਿਰ ਵੇਖਣ ਨੂੰ ਮਿਲਦਾ ਹੈ, ਜਿੱਥੇ ਇੱਕ ਬਾਈਕ ਦੀ ਬੱਸ ਦੇ ਨਾਲ ਟੱਕਰ ਹੋਈ ਹੈ ਤੇ ਬਾਈਕ ਦਾ ਹਾਲ ਵੇਖ ਲਓ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਖਰ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਬਾਈਕ ਪੂਰੇ ਤਰੀਕੇ ਦੇ ਨਾਲ ਬੱਸ ਦੇ ਹੇਠਾਂ ਵੜ ਜਾਂਦੀ ਹੈ। ਬਾਈਕ ਤੇ ਸਵਾਰ ਪਤੀ, ਪਤਨੀ ਤੇ ਉਹਨਾਂ ਦਾ ਮਾਸੂਮ ਬੱਚਾ ਸੀ। ਦੱਸਿਆ ਜਾ ਰਿਹਾ ਕਿ ਪਤੀ ਦੀ ਤਾਂ ਮੌਕੇ ਤੇ ਜਾਨ ਚਲੀ ਗਈ ਹੈ ਤੇ ਬਾਕੀ ਦੋਵੇਂ ਜਣੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਉਧਰ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।
ਸੀ ਤੇ ਕੀ ਹੋਇਆ?
ਮੇਰੇ ਹੀ ਵੱਡੇ ਬ੍ਰਦਰ ਹੈ ਤੇ ਭਾਬੀ ਨਾਲ ਤੇ ਛੋਟਾ ਭਤੀਜਾ ਮੇਰਾ ਨਾਲ, ਤੇ ਉਹ ਦੋਵੇਂ ਆਪਦੇ ਬੇਟੇ ਨੂੰ ਮਿਲ ਕੇ ਆਉਂਦੇ ਪਏ ਸੀਗੇ ਤੇ ਇਹ ਤਾਂ ਆਪਦੀ ਸਾਈਡ ਸਹੀ ਸੀਗੇ ਤੇ ਉੱਪਰ ਸਰਕਾਰੀ ਬੱਸ ਕੋਈ ਆਈ ਹੈ ਤੇ ਉਹ ਉੱਪਰ ਚੜ੍ਹ ਗਈ ਹੈ ਤੇ ਮੌਕੇ ਤੇ ਭਰਾ ਦੀ ਡੈਥ ਹੋ ਗਈ ਹੈ, ਭਾਬੀ ਸੀਰੀਅਸ ਹੈ ਤੇ ਬੱਚਾ ਜਿਹੜਾ ਉਹ ਵੀ ਐਡਮਿਟ ਹੈ ਜੀ।
ਭਾਜੀ, ਕੀ ਲੱਗਦਾ ਵੀ ਤੇਜ਼ ਰਫ਼ਤਾਰ ਸੀ ਬੱਸ ਦੀ ਤਾਂ ਕਰਕੇ?
ਬੱਸ ਦੀ ਤੇਜ਼ ਰਫ਼ਤਾਰ ਬਿਲਕੁਲ ਗਲਤ ਸਾਈਡ ਤੋਂ ਆ ਰਹੀ ਸੀਗੀ ਤੇ ਸਾਡਾ ਤਾਂ ਮਤਲਬ ਕਿ ਮੌਕੇ ਤੇ ਵੀ ਤੁਸੀਂ ਫੋਟੋ ਵੀ ਦੇਖ ਸਕਦੇ ਹੋ, ਬਿਲਕੁਲ ਆਪਦੀ ਸਾਈਡ ਸਹੀ ਜਾ ਰਿਹਾ ਸੀਗਾ ਤੇ ਬੱਸ ਵਾਲੇ ਨੇ ਜੋ ਮਤਲਬ ਗਲਤ ਹੋਇਆ ਸਾਡੇ।
ਕੀ ਕਾਰਵਾਈ, ਕਦੋਂ ਕਾਰਵਾਈ ਹੋਣੀ ਸੀ?
ਕਾਰਵਾਈ ਤਾਂ ਵੇਖੋ ਜੀ, ਜੋ ਬਣਦੀ ਹੈ ਪੁਲਿਸ ਕਰੇ, ਆਪਾਂ ਕੀ ਕਰ ਸਕਦੇ।
ਜਿਹੜੀ ਬੱਸ ਆ ਜੀ, ਇਹ ਆ ਰਹੀ ਸੀ ਜੀ ਫਾਜ਼ਿਲਕਾ ਸਾਈਡ ਤੋਂ ਤੇ ਮੋਟਰਸਾਈਕਲ ਵਾਲੇ ਸਵਾਰ ਜਿਹੜੇ ਆ ਰਹੇ ਸੀ ਜੀ ਸ਼ਹਿਰ ਤੋਂ, ਤੇ ਸ਼ਹਿਰ ਤੋਂ ਆ ਰਹੇ ਸੀ ਤੇ ਇਹਨਾਂ ਨੇ ਜਦੋਂ ਫਾਜ਼ਿਲਕਾ ਰੋਡ ਤੇ ਚੜ੍ਹਨ ਲੱਗੇ ਜੀ, ਅੱਗੋਂ ਬੱਸ ਆ ਰਹੀ ਸੀ, ਪਤਾ ਨਹੀਂ ਜੀ ਇਹ ਥੱਲੇ ਹੀ ਵੜ ਗਿਆ ਆ ਕੇ, ਵੀ ਗਲਤੀ ਕਿਹਦੀ ਇਹਦੇ ਬਾਰੇ ਨਹੀਂ ਅਜੇ ਕਲੀਅਰ ਹੋ ਰਿਹਾ।
ਇਹ ਕਿੰਨੇ ਲੋਕ ਸਵਾਰ ਸੀ ਮੋਟਰਸਾਈਕਲ?
ਤਿੰਨ ਲੋਕ ਸਵਾਰ।
ਹਾਲਤ?
ਹਾਲਤ ਦਾ ਨਹੀਂ ਹਜੇ ਜੀ, ਉਹ ਹਸਪੀਟਲ, ਇਹਦੇ ਬਾਰੇ ਨਹੀਂ।
ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ ਹੈ, ਜਿੱਥੇ ਸੜਕੀ ਹਾਦਸਾ ਵਾਪਰਿਆ ਹੈ। ਬੱਸ ਤੇ ਮੋਟਰਸਾਈਕਲ ਵਿਚਾਲੇ ਜ਼ਬਰਦਸਤ ਟੱਕਰ ਹੋਈ ਹੈ ਤੇ ਮੋਟਰਸਾਈਕਲ ਦਾ ਹਾਲ ਵੇਖ ਲਓ, ਇਹ ਮੋਟਰਸਾਈਕਲ ਪੂਰੇ ਤਰੀਕੇ ਦੇ ਨਾਲ ਬੱਸ ਦੇ ਹੇਠਾਂ ਵੜ ਜਾਂਦਾ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਸਨ, ਮਾਤਾ ਪਿਤਾ ਤੇ ਉਹਨਾਂ ਦਾ ਮਾਸੂਮ ਬੱਚਾ। ਤੇ ਦੱਸ ਦਈਏ ਕਿ ਇਹ ਫਾਜ਼ਿਲਕਾ ਰੋਡ ਤੇ ਜਿਵੇਂ ਹੀ ਚੜਨ ਲੱਗਦੇ ਨੇ ਤਾਂ ਫਾਜ਼ਿਲਕਾ ਵਾਲੀ ਸਾਈਡ ਤੋਂ ਆ ਰਹੀ ਬੱਸ ਦੇ ਨਾਲ ਟੱਕਰ ਹੋਈ ਹੈ। ਇੱਕ ਜਣੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਪਤਨੀ ਤੇ ਜਿਹੜਾ ਬੱਚਾ ਹੈ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਲਿਆਂਦਾ ਗਿਆ। ਤਾਂ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਹੈ। ਫਿਰੋਜ਼ਪੁਰ ਦੇ ਵਿੱਚ ਤੇਜ਼ ਰਫ਼ਤਾਰ ਦਾ ਇੱਕ ਕਹਿਰ ਵੇਖਣ ਨੂੰ ਮਿਲਦਾ ਹੈ, ਜਿੱਥੇ ਇੱਕ ਬਾਈਕ ਦੀ ਬੱਸ ਦੇ ਨਾਲ ਟੱਕਰ ਹੋਈ ਹੈ ਤੇ ਬਾਈਕ ਦਾ ਹਾਲ ਵੇਖ ਲਓ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਖਰ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਬਾਈਕ ਪੂਰੇ ਤਰੀਕੇ ਦੇ ਨਾਲ ਬੱਸ ਦੇ ਹੇਠਾਂ ਵੜ ਜਾਂਦੀ ਹੈ। ਬਾਈਕ ਤੇ ਸਵਾਰ ਪਤੀ, ਪਤਨੀ ਤੇ ਉਹਨਾਂ ਦਾ ਮਾਸੂਮ ਬੱਚਾ ਸੀ। ਦੱਸਿਆ ਜਾ ਰਿਹਾ ਕਿ ਪਤੀ ਦੀ ਤਾਂ ਮੌਕੇ ਤੇ ਜਾਨ ਚਲੀ ਗਈ ਹੈ ਤੇ ਬਾਕੀ ਦੋਵੇਂ ਜਣੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਉਧਰ ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ।